ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਦੀ ਵਾਪਸੀ ਆ ਤੇ ਸਾਰੀ ਸੰਗਤ ਅੰਮ੍ਰਿਤ ਵੇਲੇ ਸੱਚਖੰਡ ਸਾਹਿਬ ਵਿੱਚ ਮੱਥਾ ਟੇਕਣ ਆਈ ਆ ਤੇ ਤੁਹਾਨੂੰ ਸੱਚਖੰਡ ਨੰਦੇੜ ਤੋਂ ਲੈ ਕੇ ਆਪਾਂ ਅੰਮ੍ਰਿਤਸਰ ਤੱਕ ਸਾਰਾ ਸਫ਼ਰ ਵਾਪਸੀ ਦਾ ਵਿਖਾਉਣੇ ਆ ਤੇ ਤੁਸੀਂ ਨਾਲ ਜੁੜੇ ਰਹੋ। ਤੇ ਹੁਣ ਆਪਾਂ ਗੁਰੂ ਘਰ ਮੱਥਾ ਟੇਕ ਲਿਆ ਤੇ ਹੁਣ ਆਪਾਂ ਪਹੁੰਚਣ ਲੱਗੇ ਗੁਰਦੁਆਰਾ ਲੰਗਰ ਸਾਹਿਬ। ਤੇ ਰੂਟੀਨ ਦੀ ਸੇਵਾ ਜਿਹੜੀ ਆਪਾਂ ਨੂੰ ਮਹਾਂਪੁਰਸ਼ਾਂ ਵੱਲੋਂ ਪ੍ਰਾਪਤ ਦਾਤ ਹੀ ਮਿਲੀ ਸੀ ਜੀ ਇਹ, ਤੇ ਇਹ ਆਪਾਂ ਅੱਜ ਆਪਣੀ ਅੱਜ ਆਪਾਂ ਲਾਸਟ ਦਿਨ ਆ ਇੱਥੇ, ਤੇ ਇੱਥੇ ਅੱਜ ਫਿਰ ਆਪਾਂ ਆਪਣੀ ਸੇਵਾ ਜਿਹੜੀ ਆ ਉਹ ਕਰ ਰਹੇ ਆ। ਤੇ ਇਸ ਤੋਂ ਬਾਅਦ ਹੁਣ ਆਪਾਂ ਕੈਨ ਭਰੀ ਜਾ ਰਹੇ ਆ ਜਿੱਦਾਂ ਜਿੱਦਾਂ ਹੁਕਮ ਹੋਇਆ। ਤੇ ਫਿਰ ਬਾਬਾ ਜੀ ਕੋ, ਬਾਬਾ ਬਲਵਿੰਦਰ ਸਿੰਘ ਹੁਣਾਂ ਨੂੰ ਕੋ ਲਈ ਛੁੱਟੀ। ਤੇ ਹੁਣ ਆਪਾਂ ਸਾਰੀਆਂ ਸੰਗਤਾਂ ਕਮਰਿਆਂ 'ਚ ਆ ਗਈਆਂ। ਪਹਿਲਾਂ ਕਮਰਿਆਂ ਦੀ ਸਫਾਈ ਕੀਤੀ ਆ। ਕਮਰਿਆਂ ਦੀ ਸਫਾਈ ਕਰਨ ਤੋਂ ਬਾਅਦ ਫਿਰ ਆਪਾਂ ਸਾਰਾ ਸਮਾਨ ਇਕੱਠਾ ਕਰਕੇ ਆਪਣਾ ਤੇ ਲਿਫਟਾਂ ਰਾਹੀਂ ਥੱਲੇ ਜਾ ਰਹੇ ਆ, ਕਿਉਂਕਿ ਆਪਾਂ ਗਿਆਰ੍ਹਵੀਂ ਮੰਜ਼ਿਲ 'ਤੇ ਹੀ, ਤੁਹਾਨੂੰ ਪਤਾ ਸੀ। ਤੇ ਹੁਣ ਇਸ ਤਰ੍ਹਾਂ ਬਾਬਾ ਜੀ ਦੀਆਂ ਬੱਸਾਂ ਜਿਹੜੀਆਂ ਵਾ ਆਪਾਂ ਨੂੰ ਸਟੇਸ਼ਨ 'ਤੇ ਛੱਡਣ ਡੀਆਂ ਤੇ ਆਪਾਂ ਪਹੁੰਚ ਗਏ ਸਟੇਸ਼ਨ, ਹਜ਼ੂਰ ਸਾਹਿਬ ਦੇ ਸਟੇਸ਼ਨ, ਹਜ਼ੂਰ ਸਾਹਿਬ ਨੰਦੇੜ। ਤੇ ਬਾਬਾ ਜੀ ਦਾ ਬਹੁਤ ਵੱਡਾ ਉਪਰਾਲਾ ਜੀ, ਸੰਗਤਾਂ ਨੂੰ ਇੰਨਾ ਮਾਣ ਸਨਮਾਨ ਦਿੰਦੇ ਆ ਜੀ, ਆਪਾਂ ਜਿਸ ਤਰ੍ਹਾਂ ਆਪਣੇ ਘਰ ਹੀ ਆ ਗਏ ਆ, ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰ ਦਿੰਦੇ ਬਾਬਾ ਜੀ। ਬਾਬਾ ਜੀ ਦੀਆਂ ਬੱਸਾਂ ਟ੍ਰੇਨ ਆਉਣ ਤੋਂ ਪਹਿਲਾਂ ਸਟੇਸ਼ਨ 'ਤੇ ਖਲੋਤੀਆਂ ਹੁੰਦੀਆਂ ਤੇ ਸੰਗਤ ਦਾ ਵੇਟ ਕਰ ਰਹੀਆਂ ਹੁੰਦੀਆਂ, ਤਾਂ ਫਿਰ ਉੱਥੇ ਜਾ ਕੇ ਸਾਰੀ ਸੰਗਤ ਨੂੰ ਕਮਰੇ, ਹਰ ਕੋਈ ਸਹੂਲਤ ਦਿੰਦੇ ਆ। ਉਦੋਂ ਬਾਅਦਾਂ ਜਿਹੜੀ ਫਿਰ ਵਾਪਸੀ 'ਤੇ ਛੱਡ ਕੇ ਜਾਂਦੇ ਸਾਰੀ ਸੰਗਤ ਨੂੰ। ਆਹ ਸਾਡੇ ਦੋ ਭਰਾ, ਇਹਨਾਂ ਦੀ ਵੀ ਬੜੀ ਵੱਡੀ ਸੇਵਾ ਵਾ, ਅੰਮ੍ਰਿਤਪਾਲ ਸਿੰਘ ਤੇ ਸੁਖਵਿੰਦਰ ਸਿੰਘ ਹੋਣੀ ਫੌਜੀ। ਇਹਨਾਂ ਨੇ ਇਹਨਾਂ ਦੀ ਬਦੌਲਤ ਹੀ ਸਾਰੀ ਸੰਗਤ ਨੇ ਦਰਸ਼ਨ ਕੀਤੇ ਆ। ਤੇ ਇਸ ਤਰ੍ਹਾਂ ਆਪਣੀ ਟ੍ਰੇਨ ਵੀ ਹੁਣ ਆਪਣੇ ਪਲੇਟਫਾਰਮ 'ਤੇ ਲੱਗ ਗਈ ਆ। ਤੇ ਹੁਣ ਹੌਲੀ ਹੌਲੀ ਸੰਗਤਾਂ ਨੂੰ ਸੀਟ ਬਾਈ ਸੀਟ, ਜਿੱਥੇ ਜਿੱਥੇ ਇਹਨਾਂ ਦੀਆਂ ਟਿਕਟਾਂ ਦੀਆਂ ਸੀਟਾਂ ਵਾ, ਉੱਥੇ ਉੱਥੇ ਸੈਟਿੰਗ ਕਰਦੇ ਆ। ਅੱਵਲ ਤੇ ਫੌਜੀ ਸਾਹਿਬ ਹੋਣਾਂ ਨੇ ਸਾਰੀ ਸੈਟਿੰਗ ਕੀਤੀ ਹੁੰਦੀ ਆ ਕਿ ਜਿੱਥੇ ਬੀਬੀਆਂ ਇੱਕ ਕੋਚ ਕਰ ਦਿੰਦੇ ਆ ਤੇ ਬੰਦਿਆਂ ਨੂੰ ਇਸ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੂੰ ਸੀਟਾਂ ਹੁੰਦੀਆਂ, ਉਹਨਾਂ ਨੂੰ ਸਾਰੀਆਂ ਸੈਟਿੰਗ ਕਰ ਦਿੰਦੇ ਆ। ਹਜ਼ੂਰ ਸਾਹਿਬ ਦੀ ਧਰਤੀ ਨੂੰ ਬੁਲਾਈ ਫਤਿਹ ਤੇ ਟ੍ਰੇਨ ਹੋ ਗਈ ਰਵਾਨਾ। ਆਪਾਂ ਪਹੁੰਚ ਗਏ ਹਾਂ ਜੀ ਔਰੰਗਾਬਾਦ। ਤੇ ਇਸ ਟ੍ਰੇਨ ਇਸ ਤਰ੍ਹਾਂ ਆਪਣੇ ਪੈੜੇ ਨੂੰ ਵੱਢਦੀ ਹੋਈ ਤੁਰੀ ਆਉਂਦੀ ਆ ਤੇ ਵਧੀਆ ਟਾਈਮ ਨਾਲ ਚੱਲੀ ਜਾਂਦੀ ਆ। ਚਲੋ, ਜਿਸ ਤਰ੍ਹਾਂ ਸਾਰੀ ਸੰਗਤ ਨੇ ਮਹਾਰਾਜ ਦੇ ਦਰਸ਼ਨ ਹੋਈ ਸੰਗਤ। ਹੁਣ ਆਪਾਂ ਪਹੁੰਚ ਗਏ ਜੀ ਮਰਵਾਟ। ਤੇ ਮਰਵਾਟ ਸਾਰੀ ਸੰਗਤ ਮਰਵਾਟ ਤੋਂ ਬਾਅਦ ਹੁਣ ਇੱਥੋਂ ਫਿਰ ਟ੍ਰੇਨਾਂ 'ਚ ਉਤਰੀ ਆ, ਕਿਉਂਕਿ ਇੱਥੇ ਪੰਜ ਦਸ ਮਿੰਟ ਦਾ ਟ੍ਰੇਨ ਦਾ ਸਟੇਅ ਹੁੰਦਾ ਵਾ। ਤੇ ਟ੍ਰੇਨ ਫੇਰ ਚੱਲਦੀ ਅੱਗੇ ਨੂੰ। ਅਤੇ ਇਸ ਤਰ੍ਹਾਂ ਜੋ ਟ੍ਰੇਨ ਦੇ ਵਿੱਚ ਆਪਣੇ ਕਥਾ ਵਿਚਾਰਾਂ ਚੱਲਣ ਡੀਆਂ।
ਦੂਜੇ ਮਾਏ ਬਾਪ ਕੀ ਸੁੱਧ। ਪਹਿਲਾ ਪਿਆਰ ਕੀ ਆ ਬੱਚੇ ਨੂੰ? ਮਾਂ ਦੇ ਦੁੱਧ ਨਾਲ ਮਤਲਬ ਹੈ, ਵਰਨਾ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ। ਮਾਂ ਨੇ ਦੁੱਧ ਚੁੰਘਾਤਾ, ਬੱਚਾ ਸ਼ਾਂਤ। ਉੱਠਿਆ ਬੱਚਾ ਰੋਇਆ, ਮਾਂ ਨੇ ਦੁੱਧ ਚੁੰਘਾਤਾ, ਬੱਚਾ ਸੌਂ ਗਿਆ। ਪਹਿਲੀ ਸਟੇਜ। ਕਹਿੰਦਾ ਦੂਜੇ ਮਾਏ ਬਾਪ ਕੀ ਸੁੱਧ। ਬੱਚਾ ਥੋੜਾ ਜਿਹਾ ਸਿਆਣਾ ਹੋਇਆ, ਬੱਚੇ ਮਾਂ ਪਿਓ ਦਾ ਹੱਥ ਪਛਾਣਦਾ ਬਸ, ਮੰਮੀ ਕੋ ਜਾਊ ਜਾਂ ਡੈਡੀ ਕੋ ਜਾਊ।
ਸਭ ਤੋਂ ਵੱਡੀ ਮੁਸ਼ਕਲ ਆ ਜੀ ਆਹ ਜਿਹੜੀ ਜਨਰਲ ਵਾਲੇ ਇਹ ਆਣ ਕੇ ਇੱਥੇ ਰਸਤੇ ਬਲੋਕ ਕਰ ਦਿੰਦੇ ਆ। ਤਾਂ ਆਵੇ ਇੱਥੇ ਬਾਥਰੂਮ ਵੀ ਸਾਰੇ ਬਲੋਕ ਕੀਤੇ ਸੀ ਅਤੇ ਅਸੀਂ ਫਿਰ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਵੀ ਟ੍ਰੇਨ ਦੇ ਟੀਟੀਆਂ ਨੂੰ ਇਕੱਠੇ ਕੀਤਾ ਅਤੇ ਉਹਨਾਂ ਨੂੰ ਆਖਿਆ ਕਿ ਸਾਨੂੰ ਕਲੀਅਰ ਕਰਕੇ ਦਿਓ, ਕਿ ਇਹ ਮੁਸ਼ਕਲ ਕਾਫੀ ਵੱਡੀ ਆ, ਕਿਉਂਕਿ ਚਲੋ ਜਦੋਂ ਆਪਾਂ ਇੱਕ ਦੂਜੇ ਭੈਣ ਭਰਾ ਨੂੰ ਦੂਜੇ ਕੋਚ ਵਿੱਚ ਜਾਣਾ ਹੁੰਦਾ ਤਾਂ ਫਿਰ ਲੰਘਿਆ ਹੀ ਨਹੀਂ ਜਾਂਦਾ ਰਸਤਾ, ਕਈਆਂ ਦਾ ਸਮਾਨ ਉੱਧਰ ਉੱਧਰ ਹੀ ਖੜ੍ਹਨਾ ਹੁੰਦਾ ਵਾ। ਇਸ ਕਰਕੇ ਸਾਰੇ ਆਪਾਂ ਵੀ ਭੈਣ ਭਰਾ ਅਵੇਅਰ ਰਿਹਾ ਕਰੀਏ, ਕਿਉਂਕਿ ਆਪਾਂ ਬੁਕਿੰਗ ਕਰਵਾਈ ਹੁੰਦੀ ਹੈ ਸੀਟਾਂ ਦੀ। ਇਹ ਕਰਕੇ ਆਪਾਂ ਜਿਹੜੀ ਵੀ ਕੋਈ ਕੰਪਲੇਂਟ ਇਹਦੀ ਕਰਿਆ ਕਰੀਏ ਟ੍ਰੇਨ ਦੀ, ਕਿਉਂਕਿ ਇਹੋ ਹੀ ਆਪਣੀ ਸੱਚਖੰਡ ਟ੍ਰੇਨ ਹੈ ਅਤੇ ਸਿਰਫ ਇਹ ਸਿੱਖਾਂ ਵਾਸਤੇ, ਕਿਉਂਕਿ ਇਹ ਚਲੋ ਯਾਤਰੂ ਤਾਂ ਹਰ ਕੋਈ ਚੜ੍ਹ ਸਕਦਾ ਜਿਹੜਾ ਮਰਜ਼ੀ ਬੁੱਕ ਕਰਾਵੇ, ਪਰ ਇਹ ਹੈ ਕਿ ਜਿਹੜਾ ਜ਼ਿਆਦਾ ਕੋਈ ਪਰੇਸ਼ਾਨੀ ਨਾ ਆਵੇ ਸਿੱਖ ਸੰਗਤ ਨੂੰ, ਇਸ ਕਰਕੇ ਥੋੜ੍ਹਾ ਜਿਹਾ ਅਵੇਅਰ ਰਿਹਾ ਕਰੋ ਅਤੇ ਕੋਈ ਦੀ ਕੋਈ ਨਹੀਂ ਕੰਪਲੇਂਟ ਕਰ ਦਿਆ ਕਰੋ। ਅਤੇ ਇਸ ਤਰ੍ਹਾਂ ਚਾਚਾ ਜੀ ਹੁਣੀ ਚੱਲ ਪਏ ਆ ਚਾਹ ਨੂੰ ਫੇਰ। ਅਤੇ ਇੱਥੇ ਸਾਡੇ ਬੰਦਿਆਂ ਦੀ ਥੋੜ੍ਹੀ ਸ਼ਰਤ ਲੱਗੀ ਆ, ਉਹ ਆਂਦਾ ਕਿ ਮੈਨੂੰ ਸਤਨਾਮ ਸਿੰਘ ਤੇ ਮੈਂ ਤਸੀਹੇ ਉਹ ਕੋਈ ਸ਼ੀਸ਼ੇ ਬਹਿਣਾ ਅਤੇ ਹੁਣ
ਦੇ ਦੇ, ਮੈਂ ਉੱਥੇ ਲਾ ਲੂੰਗਾ ਬੈਗ। ਉਹ ਨਹੀਂ, ਦੇ ਦਾ, ਉਹ ਵੀ ਤੇਰਾ ਲਾਉਣਾ ਫਿਰ ਤੈਨੂੰ।
ਉਹ ਆਂਦਾ ਤੁਸੀਂ ਇਹ ਦਿੰਦੇ ਜਾ ਰਹੇ ਆ ਬਾਬੇ ਸਾਡੇ।
ਉਹ ਢੋਲਾ ਆ, ਢੋਲਾ ਵਾ।
ਇਹ ਕਿੱਦਾਂ ਦੀ ਗੱਲ? ਮੈਂ ਆਪਣੀ ਸੀਟ ਤੇ ਬੈਠਾ, ਤੈਨੂੰ ਇਹ ਕਹਿੰਦਾ ਕਿ ਨਹੀਂ ਪਿਆ ਸੀਸੇ ਖੋਲੇ ਆ ਨਾ। ਆਹ ਆਹ ਬੁੱਢਾ ਬੁੱਢੀ ਵਿਚਾਰੇ ਤੁਸੀਂ ਮਾਰੋਗੇ ਨਾਲ।
ਉਹ ਨਾ
ਕੋਈ ਮਰਨੇ ਦਾ ਮਰਨਾ ਤੈਨੂੰ ਤੇ ਇੱਥੇ ਵਧੀਆ ਆਉਂਦਾ ਹੀ।
ਹਾਂ ਵਾਲੀ ਟ੍ਰੇਨ ਚਲੀ ਵੰਡ ਡਈ ਨਿਕਲਦੇ ਦੀ ਬਾਰ ਬਾਰ।
ਭਾਈ ਸਤਨਾਮ ਸਿੰਘ ਜੀ, ਤੁਸੀਂ ਕਿੱਦਾਂ ਦਾ ਮਹਿਸੂਸ ਕਰਦਾ ਜੋ?
ਮੈਂ ਨਾ ਵੀ ਇਹ ਜਿਹੜੇ ਮੈਨੂੰ ਸਜ਼ਾਵਾਂ ਦੇ ਰਹੇ ਇਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ।
ਪਜਾਮਾ ਪਜਾਮਾ ਸਹੀ ਮਿਲਦੀਆਂ, ਗਲਤ ਨਹੀਂ ਮਿਲਦੀਆਂ। ਜਿੱਦਾਂ ਦਾ ਕਰਮ ਕੀਤਾ ਉਦਾਂ ਦਾ ਫਲ ਮਿਲਦਾ ਉਹਨੂੰ।
ਠੀਕ ਆ ਜੀ।
ਇਹ ਦੁਸ਼ਟ ਲੋਕ ਮੈਨੂੰ ਸਜ਼ਾ ਦੇਣੀ ਚਾਹੁੰਦੇ ਆ, ਇਹ ਕਰਕੇ ਮੈਂ ਨਾ ਇਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹਨਾਂ ਨੇ ਸੀਸੇ ਖੋਲੇ ਆ, ਮੈਨੂੰ ਇੰਨਾ ਮਨਾ ਰਹੇ ਆ।
ਠੀਕ ਆ।
ਇਹ ਕਰਕੇ ਮੈਂ ਸਰਕਾਰ ਤੋਂ ਮੰਗ ਕਰਦਾ।
ਭਾਜੀ ਗੁਰਦੀਪ ਸਿੰਘ ਹੋਣੀ ਮਿਲੇ ਆ, ਜਿਨ੍ਹਾਂ ਦਾ ਬਹੁਤ ਹੀ ਕਵੀਸ਼ਰੀ ਜਗਤ ਵਿੱਚ ਬੜਾ ਵੱਡਾ ਨਾਮ ਆ। ਅਤੇ ਗੁਰਦੀਪ ਸਿੰਘ ਹੋਣੀ ਅਸ਼ੋਕ ਨਗਰ ਵਾਲੇ, ਇਹਨਾਂ ਦੀਆਂ ਲਿਖੀਆਂ ਕਵਿਤਾ ਤੁਹਾਨੂੰ ਸੁਣਾ ਰਹੇ, ਨਾਲੇ ਇਹਨਾਂ ਦੇ ਦਰਸ਼ਨ ਕਰਾਉਣੇ ਤੁਹਾਨੂੰ।
ਗੁਰਦੀਪ ਸਿੰਘ ਦੀਪਾ, ਅਸ਼ੋਕ ਨਗਰ, ਉਹਨਾਂ ਦੀ ਲਿਖੀ ਹੋਈ ਇੱਕ ਰਚਨਾ ਬਦਲਾ ਜ਼ਾਲਮ ਜਰਵਾਣਿਆਂ ਤੋਂ ਸਦਾ ਸੂਰਮੇ ਲੈਂਦੇ ਰਹੇ, ਇਉਂ ਬੇਨਤੀ ਕੀਤੀ ਜਾ ਰਹੀ ਹੈ।
ਭਾਜੀ ਗੁਰਦੀਪ ਸਿੰਘ ਹੋਣੀ ਅਸ਼ੋਕ ਨਗਰ ਵਾਲੇ ਆ। ਅਤੇ
ਨੀਹਾਂ ਦੇ ਵਿੱਚ ਜਿੰਨਾ ਚਿਣਿਆ ਕਸਮ ਗੁਰੂ ਦੇ ਲਾਲਾਂ ਨੂੰ, ਵੇਖੋ ਬਾਬਾ ਬੰਦਾ ਸਿੰਘ ਨੇ ਦਿੱਤਾ ਸੋਧ ਚੰਡਾਲਾਂ ਨੂੰ।
ਆਹ ਇਹਨਾਂ ਦੇ ਵੱਡੇ ਬ੍ਰਦਰ ਆ।
ਚੁਣ ਚੁਣ ਕੇ ਸਭ ਮਾਰ ਮੁਕਾਏ ਜੋ ਪੰਥ ਨਾ ਖਹਿੰਦੇ ਰਹੇ, ਬਦਲਾ ਜ਼ਾਲਮ ਜਰਵਾਰਾਂ ਤੋਂ ਸਿੰਘ ਸੂਰਮੇ ਲੈਂਦੇ ਰਹੇ।
ਕੁੜੀ ਵਾਲਾ ਫੋਨ ਨਹੀਂ
ਨੀਹਾਂ ਦੇ ਵਿੱਚ ਜਿੰਦਾ ਚਿਣਿਆ ਦਸਮ ਗੁਰੂ ਦੇ ਲਾਲਾਂ ਨੂੰ, ਵੇਖੋ ਬੰਦਾ ਸਿੰਘ ਨੇ ਦਿੱਤਾ ਸੋਧ ਸੀ ਉਹਨਾਂ।
ਮੰਜ਼ਿਲਾਂ ਨੂੰ ਮਾਰਦੀਆਂ ਹੋਈਆਂ ਸੰਗਤਾਂ ਪਹੁੰਚ ਗਈਆਂ ਜੀ ਅੰਮ੍ਰਿਤਸਰ ਸਟੇਸ਼ਨ 'ਤੇ। ਹੁਣ ਸਾਰੀ ਸੰਗਤ ਉਤਰ ਰਹੀ ਆ ਅਤੇ ਇਸ ਤਰ੍ਹਾਂ ਸਾਰੇ ਜਣੇ ਇਸ ਤਰ੍ਹਾਂ ਬੱਸਾਂ ਆਪਣੀਆਂ ਉੱਥੇ ਉਹਨਾਂ ਉਹਨਾਂ ਉਸੇ ਸਥਾਨ 'ਤੇ ਆ ਗਈਆਂ। ਬਾਕੀ ਜਿਹੜੇ ਭੈਣ ਭਰਾ ਕੋਈ ਰਿਸ਼ਤੇਦਾਰ ਸੀ ਸਾਡੇ, ਉਹ ਇੱਥੋਂ ਹੀ ਆਪਣੇ ਘਰਾਂ ਨੂੰ ਚਲੇ ਜਾਣੇ ਆ। ਇਹ ਕਰਕੇ ਸਾਡੀ ਯਾਤਰਾ ਦਾ ਅੱਜ ਲਾਸਟ ਬਲੌਗ ਸੀ। ਤੁਹਾਨੂੰ ਅੱਗੇ ਵੀ ਮਿਲਦੇ ਰਵਾਂਗੇ ਅਤੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ, ਕਿਉਂਕਿ ਅਸੀਂ ਇੰਨੇ ਸੂਝਵਾਨ ਨਹੀਂ ਹੈਗੇ ਅਤੇ ਇਸ ਕਰਕੇ ਸਾਡੀ ਇੰਨੀ ਕੁ ਜਿਹੜੀ ਕੀਤੀ ਗਈ ਆ ਮਿਹਨਤ, ਇਹਨੂੰ ਇਹਦੇ ਬਾਰੇ ਦੱਸਿਓ ਜ਼ਰੂਰ ਕਮੈਂਟ ਕਰਕੇ, ਕਿਉਂਕਿ।